ਕਿੰਨੇ ਕੁ ਬਚਨ ਮਹਾਂਪੁਰਸ਼ਾਂ ਦੇ ਜੀਵਨ ਦੇ ਮੈਂ ਸ਼ੁਰੂ ਕਰਨ ਲੱਗਾ। ਉਹਨਾਂ ਦਾ ਜਨਮ ਬਾਬਾ ਝੰਡਾ ਸਿੰਘ ਜੀ, ਜਥੇਦਾਰ ਝੰਡਾ ਸਿੰਘ, ਸਿੰਘ ਸਭੀਏ ਅਕਾਲੀ ਕੱਟੜ ਗੁਰਸਿੱਖ। ਇਹ ਭੂਰਾ ਨਗਰ, ਜਿਹਨੂੰ ਕਦੇ ਚੋਰਾਂ ਦਾ ਭੂਰਾ ਕਿਹਾ ਜਾਂਦਾ ਸੀ, ਚੋਰਾਂ ਦਾ ਭੂਰਾ, ਇਸ ਪਿੰਡ ਵਿੱਚ ਸੰਤ ਕਰਤਾਰ ਸਿੰਘ ਦਾ ਜਨਮ ਹੋਇਆ। ਬਾਬਾ ਝੰਡਾ ਸਿੰਘ, ਮਾਤਾ ਲਾਭ ਕੌਰ, ਉਹਨਾਂ ਦੇ ਗ੍ਰਹਿ ਵਿਖੇ 8 ਸੰਤਾਨਾਂ ਦਾ ਜਨਮ ਹੋਇਆ। ਵੱਡੇ ਭਾਈ ਬਹਾਲ ਸਿੰਘ ਜੀ, ਭਾਈ ਅਜਮੇਰ ਸਿੰਘ ਜੀ, ਭਾਈ ਬਲਕਾਰ ਸਿੰਘ ਜੀ, ਭਾਈ ਦੀਦਾਰ ਸਿੰਘ ਜੀ, ਭਾਈ ਜਗਤਾਰ ਸਿੰਘ ਜੀ, ਬੀਬੀ ਗੁਰਦਿਆਲ ਕੌਰ ਜੀ ਤੇ ਬੀਬੀ ਤਾਰ ਕੌਰ ਜੀ, ਦੋ ਭੈਣਾਂ ਮਹਾਂਪੁਰਸ਼ਾਂ ਦੀਆਂ, ਪੰਜ ਭਰਾ। ਤੇ ਇਸ ਤਰ੍ਹਾਂ ਇਹ ਸੰਤ ਕਰਤਾਰ ਸਿੰਘ ਜੀ, ਇਹ ਉਹਨਾਂ ਪੰਜਾਂ ਭਰਾਵਾਂ ਦੇ ਛੇਵੇਂ ਭਰਾ, ਦੋ ਭੈਣਾਂ ਦੇ ਭਰਾ। 4 ਅਕਤੂਬਰ 1932 ਸੰਨ ਈਸਵੀ ਨੂੰ ਇਹਨਾਂ ਦਾ ਜਨਮ ਹੋਇਆ ਹੈ। ਪਰ ਦੂਜਿਆਂ ਸਾਰਿਆਂ ਤੋਂ ਵਿਲੱਖਣ ਆਪ ਜੀ ਦੀ ਰੂਪ ਰੇਖਾ, ਸਾਰੇ ਲੱਛਣ। ਔਰ ਛੋਟੀ ਉਮਰ ਵਿੱਚ ਹੀ ਪਿੰਡ ਦੇ ਗ੍ਰੰਥੀ ਸਿੰਘ ਭਾਈ ਬੱਗਾ ਸਿੰਘ ਦੇ ਕੋਲੋਂ Gurbani ਦੀ ਸੰਥਿਆ ਕੀਤੀ। 8 ਸਾਲ ਦੀ ਉਮਰ ਤੱਕ ਗੁਰੂ ਗ੍ਰੰਥ ਸਾਹਿਬ ਦੇ ਸ਼ੁੱਧ ਅਖੰਡ ਪਾਠੀ ਬਣੇ। ਜਦੋਂ ਤਾਬਿਆ ਬਹਿੰਦੇ ਸੀ, ਥੱਲੇ ਸਿਰਹਾਣਾ ਰੱਖਣਾ ਪੈਂਦਾ ਸੀ, ਐਡੀ ਛੋਟੀ ਜਿਹੀ ਅਵਸਥਾ ਸੀ। ਗੁਰੂ ਗ੍ਰੰਥ ਸਾਹਿਬ ਤਾਬਿਆ ਬਹਿ ਕੇ ਪਾਠ ਸੁਣਾਇਆ ਕਰਦੇ ਸੰਗਤ ਨੂੰ। ਔਰ ਪੰਜ ਬਾਣੀਆਂ ਤੇ ਪੰਜ ਗ੍ਰੰਥੀ 8 ਸਾਲ ਦੀ ਉਮਰ ਵਿੱਚ ਇਹਨਾਂ ਨੂੰ ਜ਼ਬਾਨੀ ਯਾਦ ਹੋ ਗਏ। ਔਰ ਇਸ ਪ੍ਰਕਾਰ ਫਿਰ ਦੁਨਿਆਵੀ ਪੜ੍ਹਾਈ ਵੀ ਕਰਦੇ ਸਨ। ਔਰ ਖੇਮਕਰਨ ਤੋਂ ਪਹਿਲਾਂ ਪੜ੍ਹੇ, ਫਿਰ ਭਿੱਖੀਵਿੰਡ ਸੀਨੀਅਰ ਸੈਕੰਡਰੀ ਸਕੂਲ ਤੋਂ ਇਹਨਾਂ ਨੇ ਸੈਕੰਡਰੀ ਤੱਕ ਜਮਾਤਾਂ ਪਾਸ ਕੀਤੀਆਂ। ਫਿਰ ਖਾਲਸਾ ਕਾਲਜ ਜਦੋਂ ਭਿੱਖੀਵਿੰਡ ਪੜ੍ਹਨ ਜਾਂਦੇ ਸੀ, ਇਹਨਾਂ ਦੇ ਭਰਾਤਾ ਭਾਈ ਦੀਦਾਰ ਸਿੰਘ ਜੀ ਦੱਸਦੇ ਸਨ ਕਿ Sant_Gurbachan_Singh ਖਾਲਸਾ ਜੀ ਸਾਡੇ ਪਿੰਡ ਆਏ ਤੇ ਉਸ ਵੇਲੇ ਬਾਪੂ ਝੰਡਾ ਸਿੰਘ ਨੇ ਕਿਹਾ, ਜੀ ਇਹ ਜਿਹੜਾ ਦੀਦਾਰ ਸਿੰਘ ਹੈ ਪੜ੍ਹਾਈ ਵਿੱਚ ਅੱਗੇ ਆ ਤੇ ਕਰਤਾਰ ਸਿੰਘ ਬਾਣੀ ਤਾਂ ਬੜੀ ਪੜ੍ਹਦਾ, ਇਹ ਤਾਂ ਮੈਨੂੰ ਖੁਸ਼ੀ ਆ, ਬਾਣੀ ਨਾਲ ਬੜਾ ਜੁੜਿਆ ਹੋਇਆ, ਗੁਰਸਿੱਖੀ 'ਚ ਬੜਾ ਪਰਪੱਕ ਹੈ ਮਰਿਆਦਾ 'ਚ, ਪਰ ਇਹ ਪੜ੍ਹਾਈ ਵਿੱਚ ਕੁਝ ਪਿੱਛੇ ਆ। ਤਾਂ ਸੰਤ ਜੱਫੀ ਲੈ ਕੇ ਕਹਿਣ ਲੱਗੇ, ਕਰਤਾਰ ਸਿੰਘ ਇੱਕੋ ਸਾਲ 'ਚ ਦੋ ਜਮਾਤਾਂ ਕਰਕੇ ਦੀਦਾਰ ਸਿੰਘ ਤੋਂ ਅੱਗੇ ਲੰਘ ਜਾ। ਕਹਿੰਦੇ ਸੱਤ ਬਚਨ ਜੀ। ਫਿਰ ਦੋ ਜਮਾਤਾਂ ਇਕੱਠੀਆਂ ਪਾਸ ਕੀਤੀਆਂ, 9ਵੀਂ 10ਵੀਂ ਕਰਕੇ ਅੱਗੇ ਲੰਘ ਗਏ। ਔਰ ਫਿਰ ਭਾਈ ਦੀਦਾਰ ਸਿੰਘ ਜੀ ਮਹਾਂਪੁਰਸ਼ਾਂ ਦੇ ਭਰਾਤਾ ਮੈਨੂੰ ਦੱਸਿਆ ਕਰਦੇ ਸਨ ਭਈ ਹਰਕੁਲੀਸ ਸਾਈਕਲ ਲੈ ਕੇ ਦਿੱਤਾ ਬਾਪੂ ਜੀ ਨੇ, ਉਸ ਤੇ ਅਸੀਂ ਦੋਵੇਂ ਭਰਾ ਪੜ੍ਹਨ ਜਾਇਆ ਕਰਦੇ ਸੀ। ਤੇ ਉਦੋਂ ਹੀ ਦੱਸਦੇ ਹੁੰਦੇ ਸੀ ਮੈਨੂੰ, ਭਾਈ ਦੀਦਾਰ ਸਿੰਘ ਪਿਛਲੇ ਜਨਮ ਵਿੱਚ ਵੀ ਮੈਂ ਸਿੰਘ ਸੀ, ਗੁਰੂ ਦਾ ਨਿਹੰਗ ਸਿੰਘ ਸੀ, ਇਹ ਬਚਨ ਦੱਸਿਆ ਕਰਦੇ ਸਨ। ਔਰ ਇਸ ਪ੍ਰਕਾਰ ਮੈਂ ਆਪ ਜੀ ਨਾਲ ਬਚਨ ਸ਼ੁਰੂ ਕੀਤਾ ਸੀ ਤੇ ਵਿਸਰ ਗਿਆ, ਹੋਰ ਪਾਸੇ ਖਿਆਲ ਚਲਾ ਗਿਆ। ਜਿਹੜੇ ਮੁਕਤਸਰ ਸਾਹਿਬ ਦੇ ਹੈੱਡ ਗ੍ਰੰਥੀ ਸਿੰਘ ਨੇ ਬਚਨ ਪੁੱਛਿਆ ਸੀ ਬੇਨਤੀ ਕਰਕੇ ਵੀ ਤੁਹਾਡੀ ਕਥਾ 'ਚ ਰਸ ਕਿਉਂ ਇੰਨਾ, ਪ੍ਰਭਾਵ ਕਿਉਂ ਹੈ ਇੰਨਾ? ਤਾਂ ਮਹਾਂਪੁਰਸ਼ਾਂ ਜੱਫੀ 'ਚ ਲੈ ਲਿਆ, ਕਹਿੰਦੇ ਤੈਨੂੰ ਦੱਸ ਦਿੰਦੇ ਹਾਂ, ਪਰ ਇੱਕ ਸ਼ਰਤ ਹੈ ਸਾਡੀ। ਕਹਿੰਦੇ ਕੀ? ਜਦੋਂ ਤੱਕ ਸਾਡਾ ਸਰੀਰ ਇਸ ਦੁਨੀਆ ਵਿੱਚ ਹੈ, ਇਹ ਬਚਨ ਕਿਸੇ ਨੂੰ ਦੱਸਣਾ ਨਹੀਂ। ਕਹਿਣ ਲੱਗਾ ਜੀ ਨਹੀਂ ਦੱਸਾਂਗਾ। ਕਹਿੰਦੇ ਗੁਰੂ ਕਲਗੀਧਰ ਪਾਤਸ਼ਾਹ ਦੇ ਚਰਨਾਂ 'ਚ ਰਿਹਾ ਕਰਦੇ ਸਾਂ, ਘੋੜਿਆਂ ਦੀ ਸੇਵਾ ਕਰਦੇ ਸੀ, ਜੰਗ ਯੁੱਧ ਲੜਦੇ ਸਾਂ, ਇਹ ਸਾਰਾ ਕੁਝ ਦਾਤ ਪ੍ਰਾਪਤ ਸੀ। ਪਰ ਜਦੋਂ ਗੁਰੂ ਕੇ ਦਰਬਾਰ 'ਚ ਭਾਈ ਨੰਦ ਲਾਲ ਜੀ ਕਥਾ ਸੁਣਾਇਆ ਕਰਦੇ ਸੀ, ਐਸੀ ਇਕਾਗਰਤਾ ਛਾ ਜਾਂਦੀ ਸੀ, ਅੰਮ੍ਰਿਤ ਬਰਸਦਾ ਸੀ। ਉਦੋਂ ਮੇਰੇ ਮਨ ਵਿੱਚ ਇਹ ਫੁਰਨਾ ਆਉਂਦਾ ਰਿਹਾ ਵੀ ਆਹ ਦਾਤ ਨਹੀਂ ਸਾਨੂੰ ਮਹਾਰਾਜ ਨੇ ਦਿੱਤੀ, ਤਾਂ ਇਸ ਕਰਕੇ ਗੁਰੂ ਕਲਗੀਧਰ ਨੇ ਹੁਣ ਭੇਜਿਆ ਤੇ ਜਿੰਨਾ ਚਿਰ ਮੇਰਾ ਸਰੀਰ ਹੈ ਇਹ ਸੇਵਾ ਨਿਭਾਉਣੀ ਹੈ। ਇਹ ਉਹ ਫੁਰਨਾ ਪੂਰਾ ਕੀਤਾ ਗੁਰੂ ਕਲਗੀਧਰ ਪਾਤਸ਼ਾਹ ਨੇ। ਔਰ ਦੂਜਾ ਬਚਨ ਉਹਨਾਂ ਦੇ ਜੀਵਨ ਦਾ ਕਿ ਉਹ ਕੇਸਗੜ੍ਹ ਸਾਹਿਬ ਦੇ ਸਾਹਮਣੇ ਗਰਾਊਂਡ ਥੱਲੇ ਘਾਹ ਤੇ ਬੈਠੇ ਮਹਾਂਪੁਰਸ਼ਾਂ ਵੱਡਿਆਂ ਨੂੰ ਰਹਿਰਾਸ ਦਾ ਪਾਠ ਸੁਣਾ ਰਹੇ ਸੀ। ਪਾਠ ਸੁਣਾਉਣ ਤੋਂ ਬਾਅਦ ਸੰਤ ਕਹਿਣ ਲੱਗੇ, ਭਾਈ ਕਰਤਾਰ ਸਿੰਘ ਤੂੰ ਹੀ ਅਰਦਾਸ ਕਰ। ਜਦੋਂ ਅਰਦਾਸ ਕੀਤੀ ਤੇ ਅਰਦਾਸ ਕਰਦੇ ਕਰਦੇ ਬਹੁਤ ਵਿਰਾਗ 'ਚ ਆ ਗਏ। ਮਹਾਰਾਜ ਸਾਹਿਬ ਅੱਗੇ ਬੇਨਤੀ ਕਰਨ ਲੱਗ ਪਏ, ਹੰਝੂ ਵਗੀ ਜਾਣ ਤੇ ਬੇਨਤੀ ਕਰੀ ਜਾਣ, ਮਹਾਰਾਜ ਆਪ ਜੀ ਦੇ ਚਰਨਾਂ 'ਚ ਆਪ ਜੀ ਦੇ ਨਾਲ ਜਿਹੜੇ ਸਿੰਘ ਰਹੇ ਸੀ ਕਿੱਡੇ ਕੁ ਉੱਚੇ ਭਾਗਾਂ ਵਾਲੇ ਹੋਣਗੇ, ਅਸੀਂ ਨਿਕੰਮੇ ਪਿੱਛੇ ਰਹਿ ਗਏ, ਸਾਨੂੰ ਜਨਮ ਹੀ ਬਾਅਦ 'ਚ ਮਿਲਿਆ, ਸੱਚੇ ਪਾਤਸ਼ਾਹ ਤੁਹਾਡੇ ਨਾਲ ਰਹਿਣ ਦਾ ਸੁਭਾਗ ਨਹੀਂ ਮਿਲਿਆ। ਤਾਂ ਉਸ ਵੇਲੇ ਸੰਤ ਗੁਰਬਚਨ ਸਿੰਘ ਮੋਢੇ 'ਤੇ ਹੱਥ ਰੱਖ ਕੇ ਕਹਿੰਦੇ, ਤੂੰ ਵੀ ਨਾਲ ਹੀ ਸੀ ਕਰਤਾਰ ਸਿੰਘ, ਕਿਉਂ ਰੋਈ ਜਾਂਦਾ? ਫਿਰ ਬਾਅਦ 'ਚ ਦੱਸਿਆ, ਕਹਿੰਦੇ ਭਾਈ ਬਚਿੱਤਰ ਸਿੰਘ ਦਾ ਭਰਾ ਉਦੇ ਸਿੰਘ ਤੂੰ ਹੀ ਸੀ, ਉਦੇ ਸਿੰਘ ਸੀ ਤੂੰ। ਇਸ ਪ੍ਰਕਾਰ ਹੀ ਮਹਾਂਪੁਰਸ਼ਾਂ ਵੱਡਿਆਂ ਦੱਸਿਆ ਸੰਤ_ਸੁੰਦਰ_ਸਿੰਘ ਖਾਲਸਾ ਬਾਰੇ ਕਿ ਜਿਸ ਭਾਈ ਮਹਾਂ ਸਿੰਘ ਨੇ ਟੁੱਟੀ ਗੰਢਾਈ ਸੀ ਸ਼ਹੀਦੀ ਪ੍ਰਾਪਤ ਕਰਕੇ, ਉਹ ਸੰਤ_ਸੁੰਦਰ_ਸਿੰਘ ਖਾਲਸਾ ਜੀ ਸਨ। ਇਸ ਪ੍ਰਕਾਰ ਗੁਰੂ ਕੇ ਪਿਆਰਿਓ, ਰੂਹੋ ਰੂਹਾਂ ਪੁਰਾਤਨ ਸ਼ਹੀਦ ਸੰਤ_ਗੁਰਬਚਨ_ਸਿੰਘ ਨੇ 1960 'ਚ ਇੱਕ ਬਚਨ ਕੀਤਾ ਸੀ ਕਿ ਗੁਰੂ ਕਲਗੀਧਰ ਨੇ 40,000 ਸ਼ਹੀਦ ਸਿੰਘਾਂ ਨੂੰ ਹੁਕਮ ਦੇ ਦਿੱਤਾ ਦੁਬਾਰਾ ਜਨਮ ਲੈਣ ਦਾ। ਕੁਝ ਆ ਗਏ ਨੇ, ਇਕਨਾਂ ਨੇ ਆਉਣਾ ਤੇ ਫਿਰ ਦੁਬਾਰਾ ਸ਼ਹਾਦਤਾਂ ਪ੍ਰਾਪਤ ਕਰਨੀਆਂ। ਇਹ ਭਾਈ ਅਮਰੀਕ ਸਿੰਘ ਵਰਗੇ ਹੋਰ ਗੁਰਮੁਖ ਪਿਆਰੇ ਭਾਈ ਮਨਵੀਰ ਸਿੰਘ ਚਹੇੜੂ, ਭਾਈ ਦਲਵੀਰ ਸਿੰਘ ਬਿਆਸੀ ਆਦਿਕ ਜਿੰਨੇ ਚੋਣਵੇਂ ਸਿੰਘ ਜਿਨ੍ਹਾਂ ਦੇ ਰਾਹ ਅੱਜ ਵੀ ਲੋਕ ਤੱਕਦੇ ਨੇ, ਕਿਉਂਕਿ ਮੈਂ ਘਰਾਂ ਜਾਂਦਾ ਰਿਹਾ ਸੀ ਅਖੰਡ ਪਾਠ ਸਾਹਿਬ ਕਰਨ। ਜਰਨੈਲ ਸਿੰਘ ਬੂਹ, ਗੁਰਬਚਨ ਸਿੰਘ ਮਾਨੋ ਚਾਹਲ ਔਰ ਭਾਈ ਮਨਵੀਰ ਸਿੰਘ ਚਹੇੜੂ, ਇਹ ਸਾਰੇ ਸ਼ਹੀਦ ਸਿੰਘ ਜਿਨ੍ਹਾਂ ਨੂੰ ਲੋਕ ਅੱਜ ਵੀ ਯਾਦ ਕਰਦੇ ਸੀ, ਅਸੀਂ ਉਹਨਾਂ ਦੇ ਰਾਹ ਤੱਕਦੇ ਕਿਤੇ ਆਉਣ ਤਾਂ ਸਹੀ, ਕਿਤੇ ਦਰਸ਼ਨ ਹੋ ਜਾਣ, ਉਹ ਕਿਉਂ ਚਲੇ ਗਏ? ਇਹ ਐਵੇਂ ਥੋੜ੍ਹਾ ਸੀ ਬੰਦੇ, ਇਹ ਸਾਰੇ ਸ਼ਹੀਦ ਸਿੰਘ ਆਏ ਸਨ। ਸੋ ਇਸ ਪ੍ਰਕਾਰ ਉਹਨਾਂ ਦੀ ਛੋਹ ਨਾਲ ਹੋਰ ਅਨੇਕਾਂ 40,000 ਉਹ ਤੇ ਹੋਰ ਅਨੇਕਾਂ ਇਸ ਤਰ੍ਹਾਂ ਹੀ ਗਾਂਹ ਤੋਂ ਗਾਂਹ ਲਾਗ ਲੱਗਦੀ, ਉਹਨਾਂ ਵੀ ਸ਼ਹੀਦੀਆਂ ਪ੍ਰਾਪਤ ਕਰ ਲਈਆਂ, ਸਿੱਖੀ ਨਹੀਂ ਤਿਆਗੀ। ਇਸ ਪ੍ਰਕਾਰ ਗੁਰੂ ਕੇ ਪਿਆਰਿਓ, ਹੋਣਹਾਰ ਬਿਰਵਾ ਕੇ ਹੋਤ ਚਿਕਨੇ ਪਾਤ। ਇਉਂ ਫਿਰ ਦੋ ਜਮਾਤਾਂ ਪਾਸ ਕੀਤੀਆਂ, ਸੀਨੀਅਰ ਸੈਕੰਡਰੀ ਸਕੂਲ ਪਾਸ ਕੀਤਾ, 11ਵੀਂ ਫਿਰ ਖਾਲਸਾ ਕਾਲਜ ਐਫਏ ਡਿਗਰੀ ਕਰ ਰਹੇ ਸੀ। ਤਾਂ ਉਸ ਵੇਲੇ ਆਪ ਗੁਰਮਰਿਆਦਾ 'ਚ ਬੜੇ ਪਰਪੱਕ ਰਹਿੰਦੇ ਸਨ ਤੇ ਜਾਣ ਕੇ ਨਾਲ ਦੇ ਵਿਦਿਆਰਥੀਆਂ ਨੇ ਕਈ ਵਾਰ ਕਹਿ ਦੇਣਾ, ਘਰੋਂ ਆਈ ਪੰਜੀਰੀ ਪਿੰਨੀਆਂ ਆਦਿਕ, ਵੀ ਕਰਤਾਰ ਸਿੰਘ ਉਹ ਫਲਾਣਾ ਸਿੰਘ ਜੂਠੀ ਕਰ ਗਿਆ। ਤਾਂ ਕਹਿਣ ਲੱਗਾ ਕੋਈ ਗੱਲ ਨਹੀਂ, ਮਹਾਂਪੁਰਸ਼ਾਂ ਕਹਿਣਾ ਕੋਈ ਗੱਲ ਨਹੀਂ, ਜੇ ਜੂਠੀ ਕਰਤੀ ਤੁਸੀਂ ਛਕ ਲਓ, ਹੁਣ ਮੈਂ ਨਹੀਂ ਛਕਾਂਗਾ।
ਮੰਦਾ ਬਚਨ ਨਹੀਂ ਕਿਸੇ ਨੂੰ ਬੋਲਣਾ, ਨਾਰਾਜ਼ ਨਹੀਂ ਹੋਣਾ, ਪਰ ਆਪਣੀ ਮਰਯਾਦਾ 'ਚ ਬੜੇ ਪਰਪੱਕ ਰਹਿਣਾ। ਤੇ ਇਸ ਤਰ੍ਹਾਂ ਹੀ ਤੁਰ ਕੇ ਜਾਣਾ ਖਾਲਸਾ ਕਾਲਜ ਤੋਂ ਅੰਮ੍ਰਿਤਸਰ ਦਰਬਾਰ ਸਾਹਿਬ, ਹਰਮੰਦਰ ਸਾਹਿਬ, ਔਰ ਇਸ ਤਰ੍ਹਾਂ ਪੰਜ ਗ੍ਰੰਥੀ ਦਾ Nitnem ਤੇ ਪੰਜੀ ਪਾਠ ਜਪੁਜੀ ਸਾਹਿਬ ਦੇ ਆਉਂਦਿਆਂ ਜਾਂਦਿਆਂ ਆਪ ਜੀ ਕਰਿਆ ਕਰਦੇ ਤੇ ਫਿਰ ਕਲਾਸ ਵਿੱਚ ਜਾਂਦੇ। ਇਸ ਪ੍ਰਕਾਰ ਨਾਮ ਵਿੱਚ ਰੰਗੇ ਹੋਏ ਰਹਿੰਦੇ। ਤੇ ਜਿਸ ਵੇਲੇ ਐਫਏ ਡਿਗਰੀ ਕਰ ਲਈ ਤੇ ਇਹਨਾਂ ਦੀ ਬੇਨਤੀ ਸੀ ਮਹਾਂਪੁਰਸ਼ਾਂ ਵੱਡਿਆਂ ਨੂੰ ਕਿ ਮੈਨੂੰ ਹੁਣ ਜਥੇ 'ਚ ਰੱਖ ਲਓ। ਇਹਨਾਂ ਦੀ ਬਦੌਲਤ ਹੀ 13 ਵਾਰੀ ਸੰਤ ਗੁਰਬਚਨ ਸਿੰਘ ਖਾਲਸਾ ਜਥੇ ਸਮੇਤ ਇਸ ਪਿੰਡ ਵਿੱਚ ਆਏ ਔਰ ਬੜੀਆਂ ਬਰਕਤਾਂ ਵਰਸੀਆਂ। ਔਰ ਇਸ ਪ੍ਰਕਾਰ ਫਿਰ ਇਹਨਾਂ ਨੇ ਜਦੋਂ ਬੇਨਤੀ ਕੀਤੀ ਤੇ ਮਹਾਂਪੁਰਸ਼ ਜੱਫੀ ਚ ਲਾ ਕੇ ਕਹਿਣ ਲੱਗੇ, ਭਾਈ ਕਰਤਾਰ ਸਿੰਘਾ, ਭਾਈ ਵੀਰ ਸਿੰਘ ਦਾ ਲਿਖਿਆ ਕਲਗੀਧਰ ਚਮਤਕਾਰ ਕੱਲਾ ਇਕਾਂਤ 'ਚ ਬਹਿ ਕੇ ਪੜ੍ਹਿਆ ਕਰ, ਸਮਾਂ ਆਵੇਗਾ ਅਸੀਂ ਆਪਣੇ ਨਾਲ ਤੈਨੂੰ ਰੱਖਾਂਗੇ, ਅਜੇ ਨਹੀਂ। ਫਿਰ ਕਿਹਾ ਕਿ ਬਾਪੂ ਝੰਡਾ ਸਿੰਘ ਦੀ ਇੱਛਾ ਤੁਹਾਡੇ ਪਿਤਾ ਦੀ ਕਿ ਤੂੰ ਕੋਈ ਜੌਬ ਕਰੇ, ਨੌਕਰੀ ਕਰੇ, ਪਿਤਾ ਦੀ ਇੱਛਾ, ਤੂੰ ਇੱਛਾ ਪੂਰੀ ਕਰ। ਕਹਿੰਦੇ ਸਤ ਬਚਨ ਜੀ। ਫਿਰ ਪਟਵਾਰੀ ਲੱਗੇ ਆਪ ਜੀ ਮੁਕਤਸਰ ਸਾਹਿਬ ਦੇ ਇਲਾਕੇ 'ਚ। ਕੁਝ ਮਹੀਨੇ ਪਟਵਾਰੀ ਦੀ ਜੌਬ ਕੀਤੀ ਸੀ, ਤਾਂ ਫਿਰ ਉਹ ਜਿੰਨੀ ਮਾਇਆ ਜਮ੍ਹਾਂ ਸੀ ਸਾਰੀ ਦੀ ਸਾਰੀ ਮਹਾਂਪੁਰਸ਼ਾਂ ਦਾ ਪ੍ਰੋਗਰਾਮ ਉੱਥੇ ਕਰਾ ਕੇ ਮੁਕਤਸਰ ਸਾਹਿਬ ਤੇ ਸਾਰੀ ਸੇਵਾ 'ਚ ਲਾਤੀ। ਫਿਰ ਉਹ ਵਿਚਾਰ ਲਿਆ ਘਰ ਵਾਲਿਆਂ ਨੇ ਵੀ ਇਹ ਸਾਡੇ ਕੰਮ ਦਾ ਨਹੀਂ, ਇਹ ਉਹਨਾਂ ਦੇ ਕੰਮ ਦਾ ਹੀ ਹੈ। ਫਿਰ ਮਹਾਂਪੁਰਸ਼ਾਂ ਨੇ ਆਪਣੇ ਨਾਲ ਹੀ ਰੱਖ ਲਿਆ। 13 ਸਾਲ ਉਹਨਾਂ ਮਹਾਂਪੁਰਸ਼ਾਂ ਦੇ ਗੜਵਈ ਦੇ ਤੌਰ ਤੇ ਔਰ ਬਾਣੀ ਸੁਣਾਉਂਦਿਆਂ ਵੱਡੀਆਂ ਵੱਡੀਆਂ ਕਸਵੱਟੀਆਂ ਲੱਗੀਆਂ। ਜਿਵੇਂ ਕੱਲ੍ਹ ਕੁਛ ਬੇਨਤੀ ਕੀਤੀ ਸੀ, ਇੱਕ ਵਾਰੀ 8 ਦਿਨ ਤੇ 8 ਰਾਤਾਂ ਸੰਤ ਕਰਤਾਰ ਸਿੰਘ ਨੂੰ ਸੌਣ ਨਹੀਂ ਦਿੱਤਾ ਵੱਡੇ ਸੰਤਾਂ ਨੇ, ਲਗਾਤਾਰ ਬਾਣੀ ਸੁਣਦੇ ਰਹੇ। ਇੱਕ ਸਿੰਘ ਦੱਸਦਾ ਸੀ ਕਿ ਮੈਂ ਕੰਨਾਂ ਵਿੱਚੋਂ ਪਾਕ ਵਗਦੀ ਵੇਖੀ ਸੰਤ ਕਰਤਾਰ ਸਿੰਘ ਦੇ। ਤੇ 8ਵਾਂ ਦਿਨ ਹੋ ਗਿਆ ਤੇ ਸਰੋਵਰ 'ਚ ਸੰਤ ਇਸ਼ਨਾਨ ਕਰ ਰਹੇ ਸੀ ਤੇ ਇਹਨਾਂ ਨੂੰ ਆਪਣੇ ਕੱਪੜੇ ਚੋਲਾ ਆਦਿਕ ਫੜਾਇਆ ਹੋਇਆ ਸੀ। ਨੀਂਦ ਦਾ ਹੰਗਲਾਟ ਆਇਆ ਤੇ ਸਰੋਵਰ ਵਿੱਚ ਡਿੱਗ ਪਏ। ਤਾਂ ਮਹਾਂਪੁਰਸ਼ ਹੱਸ ਕੇ ਕਹਿਣ ਲੱਗੇ, ਫੜੋ ਫੜੋ ਇਹਨੂੰ, ਇਹ ਤਾਂ ਬੜਾ ਕੰਮ ਲੈਣਾ, ਇਹਦੇ ਕੋਲੋਂ ਤਾਂ ਬੜੀ ਸੇਵਾ ਲੈਣੀ ਹੈ। ਸੋ ਇਸ ਪ੍ਰਕਾਰ ਹੀ ਸੰਤ ਕਰਤਾਰ ਸਿੰਘ ਨੇ ਬਾਬਾ_ਠਾਕੁਰ_ਸਿੰਘ ਜੀ ਮਹਿਤੇ ਨਲਕੇ ਤੇ ਇੱਕ ਵਾਰੀ ਇਸ਼ਨਾਨ ਕਰਨ ਤੇ ਉਹਨਾਂ ਦਾ ਪਤਾ ਤੁਹਾਨੂੰ ਵੀ ਸਰੀਰ ਬੜਾ ਪਤਲਾ ਜਿਹਾ ਸੀ। ਤੇ ਮਹਾਂਪੁਰਸ਼ ਹੱਸ ਕੇ ਕਹਿਣ ਲੱਗੇ, ਭਾਈ ਠਾਕੁਰ ਸਿੰਘ ਜੀ ਹੱਡੀਆਂ ਦਿਸਣ ਲੱਗ ਪਈਆਂ, ਇੰਨਾ ਕਮਜ਼ੋਰ ਸਰੀਰ, ਅਜੇ ਤਾਂ ਕੰਮ ਬੜੇ ਪੈਣੇ ਆ ਤੁਹਾਨੂੰ, ਇਹ ਸਰੀਰ ਦਾ ਧਿਆਨ ਰੱਖਿਆ ਕਰੋ, ਸਰੀਰ ਤਾਂ ਬਹੁਤਾ ਮਾੜੂ ਆ ਜਿਹਾ। ਇਸ ਪ੍ਰਕਾਰ ਗੁਰੂ ਕੇ ਪਿਆਰਿਓ, ਸੰਤਾਂ ਮਹਾਂਪੁਰਸ਼ਾਂ ਨੂੰ ਆਉਣ ਵਾਲੇ ਭਵਿੱਖ ਦਾ ਪਤਾ ਹੁੰਦਾ ਵੀ ਕੀ ਕੁਝ ਵਾਪਰਨਾ, ਕਿੰਨੇ ਕਿੰਨੇ ਕਿਹੜੀ ਸੇਵਾ ਨਿਭਾਉਣੀ ਆ। ਸੋ ਇਸ ਪ੍ਰਕਾਰ ਐਸੇ ਸੰਤ ਕਰਤਾਰ ਸਿੰਘ ਖਾਲਸਾ ਜੀ ਫਿਰ ਕਿਹਾ, ਜਾ ਜਾ ਕੇ ਸੌਂ ਜਾ, ਨੀਂਦ ਆਉਂਦੀ ਹੈ। 2.5 ਘੰਟੇ ਸੁੱਤੇ, 8 ਦਿਨਾਂ ਦਾ ਨੀਂਦਰਾ, 2.5 ਘੰਟੇ ਸੁੱਤੇ ਤੇ ਫਿਰ ਉਸ ਵੇਲੇ ਕੰਨੋਂ ਫੜ ਕੇ ਉਠਾ ਲਿਆ। ਕਹਿੰਦੇ ਸੁੱਤਿਆਂ ਹੀ ਜੀਵਨ ਬਤੀਤ ਕਰਨ, ਐਡੀ ਵੱਡੀ ਬਖਸ਼ਿਸ਼ ਗੁਰੂ ਮਹਾਰਾਜ ਨੇ ਕਲਗੀਧਰ ਨੇ ਮਨੁੱਖਾ ਜਨਮ ਬਖਸ਼ਿਆ, ਸਿੱਖੀ ਬਖਸ਼ੀ, ਸਿੱਖਾਂ ਦੇ ਘਰ ਦਾ ਜਨਮ ਸੁੱਤਿਆਂ ਲੰਘਾ ਦੇਣਾ। ਤੇ ਬਚਨ ਪੱਲੇ ਬੰਨ੍ਹ ਕੇ ਰੱਖਦੇ ਸੀ ਕਿ ਇਹ ਕਿਹਾ ਕਰਦੇ ਸੀ, ਸਿੰਘੋ ਸਮਾਂ ਬੜਾ ਥੋੜ੍ਹਾ ਪਰ ਕੰਮ ਬੜੇ ਕਰਨ ਵਾਲੇ ਪਏ ਨੇ, ਸਮਾਂ ਬੜਾ ਥੋੜ੍ਹਾ। ਦਿਨ ਰਾਤ ਇੱਕ ਕੀਤਾ ਹੋਇਆ ਸੀ, ਗੁਰਮਤਿ ਪ੍ਰਚਾਰ ਵੀ ਤੇ ਮਹਿਤੇ ਸਭ ਕੁਝ ਜੋ ਬਣਿਆ ਉਹ ਬਣਾਉਣਾ ਨਾਲ।
ਤੇ ਜੁੱਤਾ ਵੀ ਟੁੱਟਾ ਹੁੰਦਾ ਸੀ ਕਈ ਵਾਰੀ। ਇੱਕ ਬਚਨ ਮੈਨੂੰ ਯਾਦ ਆ ਗਿਆ, ਰਾਗੀ ਅਮਰ ਸਿੰਘ ਨੰਗਲੀ ਵਾਲੇ ਨੇ ਸੁਣਾਇਆ, ਰਾਗੀ ਸੋਹਣ ਸਿੰਘ ਵੀ ਜਾਣਦੇ ਨੇ। ਮਹਾਂਪੁਰਸ਼ਾਂ ਦਾ ਪ੍ਰੋਗਰਾਮ ਬਣਿਆ ਹੋਇਆ ਸੀ, ਇਉਂ ਜ਼ਬਾਨੀ ਕਹਿ ਦਿੱਤਾ ਵੀ ਆਵਾਂਗੇ, ਘੁਮਾਣੀ ਜਾਣਾ ਸੀ। ਕਿਸੇ ਸਿੰਘ ਨੂੰ ਦੱਸਿਆ, ਰਾਗੀ ਭਾਈ ਅਮਰ ਸਿੰਘ ਜੀ ਨੰਗਲੀ ਵਾਲੇ ਤੇ ਇਹ ਰਾਗੀ ਸੋਹਣ ਸਿੰਘ ਜੀ, ਤੇ ਲੱਤੋਂ ਹੀਣੇ ਸਨ ਭਾਈ ਰਾਮ ਸਿੰਘ ਜੀ, ਸੁਚਾਲਾ ਸਿੰਘ ਅਜੇ ਵੀ ਹਨ। ਕਹਿਣ ਲੱਗੇ, ਇੱਕ ਨੂੰ ਤੂੰ ਮਗਰ ਬਿਠਾ ਅਮਰ ਸਿਆਂ, ਇੱਕ ਨੂੰ ਮੈਂ ਬਿਠਾਉਣਾ। ਸਾਈਕਲਾਂ ਤੇ ਚੱਲਣਾ, ਆਪਣਾ ਘੁਮਾਣੀ ਪ੍ਰਚਾਰ ਕਰਨ ਜਾਣਾ। ਔਰ ਜਿਉਂ ਸਾਈਕਲ ਭਜਾਏ, ਉੱਥੇ ਜਾ ਕੇ Kirtan ਕਥਾ ਸੁਣਾ ਕੇ ਤੇ ਫਿਰ ਪਿੱਛੇ ਆ ਗਏ। ਸਿੰਘਾਂ ਨੂੰ ਪਤਾ ਨਹੀਂ ਲੱਗਾ ਵੀ ਕਿੱਥੇ ਗਏ ਸੀ, ਕਿੱਥੋਂ ਆਏ ਆ। ਆਪ ਸਾਈਕਲ ਚਲਾ ਕੇ ਗਏ। ਇੱਕ ਗੁਰਦਾਸਪੁਰ ਜ਼ਿਲ੍ਹੇ ਦਾ ਸਿੰਘ ਮੈਨੂੰ ਮਿਲਿਆ, ਪੰਜਾਂ ਪੈਰਾਂ 'ਚ ਲੱਗਦਾ ਸੀ। ਉਹਨੇ ਮੈਨੂੰ ਦੱਸਿਆ ਬੜੇ ਵਿਰਾਗ ਨਾਲ ਬਚਨ ਕਿ ਮੈਂ ਅੰਮ੍ਰਿਤਧਾਰੀ ਕਿਵੇਂ ਬਣਿਆ। ਕਹਿੰਦਾ ਮੈਂ ਟੀਚਰ ਸੀ ਤੇ ਮੈਂ ਸ਼ਰਾਬ ਪੀਆ ਕਰਦਾ ਸੀ, ਪਰ ਜਦੋਂ ਸਾਡੇ ਇਲਾਕੇ 'ਚ, ਗੁਰਦਾਸਪੁਰ ਜ਼ਿਲ੍ਹੇ ਕਾਦੀਆਂ ਦੇ ਇਲਾਕੇ 'ਚ ਮਹਾਂਪੁਰਸ਼ ਆਏ ਪ੍ਰਚਾਰ ਦੌਰੇ ਤੇ, ਤੇ ਬੜੀ ਸੋਭਾ ਵਡਿਆਈ ਸੁਣੀ, ਹੜ੍ਹ ਆ ਗਿਆ ਸੀ, ਰੌਲਾ ਬੜਾ ਪੈ ਗਿਆ ਵੀ ਲੋਕ ਅੰਮ੍ਰਿਤਧਾਰੀ ਬਣ ਰਹੇ ਨੇ, ਕਬਰਾਂ ਦੀ ਪੂਜਾ ਬੰਦ ਹੋ ਰਹੀ ਹੈ, ਨਸ਼ੇ ਛੱਡ ਰਹੇ, ਤੇ ਬੜਾ ਉਹਨਾਂ ਦੇ ਪ੍ਰਚਾਰ 'ਚ ਦਮ ਹੈ। ਕਹਿੰਦਾ ਮੈਂ ਚੱਲ ਪਿਆ ਸਾਈਕਲ ਤੇ ਵੀ ਸੁਣਾਂਗੇ। ਤੇ ਸੰਤ ਜੀ ਨੇ ਇੱਕ ਪਿੰਡ 'ਚ ਰਾਗੀ ਜਥੇ ਕੋਲੋਂ Kirtan ਕਰਾ ਕੇ ਅਗਲੇ ਪਿੰਡ ਭੇਜਤਾ ਸੀ। ਤਾਂ ਮਹਾਂਪੁਰਸ਼ ਕਹਿੰਦੇ ਸਾਰੇ ਸਿੰਘ ਚਲੇ ਜਾਓ, ਮੈਂ ਆਪੇ ਕਿਸੇ ਸਿੰਘ ਦੇ ਨਾਲ ਆ ਜਾਣਾ। ਤਾਂ ਉਹ ਸਾਰੇ ਸਿੰਘ ਚਲੇ ਗਏ ਸੀ। ਤੇ ਕਹਿੰਦਾ ਸੰਤ ਕਰਤਾਰ ਸਿੰਘ ਤੀਰ ਫੜਿਆ, ਕਮਰ ਕੱਸਾ ਕੀਤਾ ਤੇ ਵਾਹ ਉਹਦਾ ਹੀ ਬੜੀ ਤੇਜ਼ੀ ਨਾਲ ਤੁਰੇ ਜਾਣ ਜਿਵੇਂ ਦੌੜੀ ਦਾ। ਉਧਰੋਂ ਮੈਂ ਆ ਗਿਆ ਸਾਈਕਲ ਤੇ, ਤੇ ਮੈਨੂੰ ਕੀ ਪਤਾ ਸੀ ਵੀ ਕੌਣ ਨੇ। ਤਾਂ ਮੈਨੂੰ ਕਹਿਣ ਲੱਗੇ, ਸਿੰਘਾ ਕਿੱਥੇ ਚੱਲਿਆ? ਮੈਂ ਕਿਹਾ ਜੀ ਫਲਾਣੇ ਪਿੰਡ ਕਥਾ Kirtan ਸੁਣਨ। ਕਹਿੰਦੇ ਯਾਰ ਮੈਂ ਵੀ ਜਾਣਾ, ਮੈਨੂੰ ਵੀ ਬਿਠਾ ਲਾ ਸਾਈਕਲ ਤੇ। ਕਹਿਣ ਲੱਗੇ ਨਹੀਂ ਨਹੀਂ ਅਗਸਿਆ, ਇਹਨਾਂ ਨਹੀਂ ਮੈਨੂੰ, ਮੈਂ ਲੇਟ ਹੋ ਜਾਵਾਂਗਾ, ਫਿਰ ਸਾਈਕਲ ਤੇਜ਼ ਨਹੀਂ ਚੱਲੇਗਾ। ਉਹ ਕਹਿੰਦੇ ਬਿਠਾ ਤਾਂ ਲੈ ਯਾਰ, ਤੂੰ ਥੋੜ੍ਹੀ ਬੇਨਤੀ ਮੰਨ। ਤਾਂ ਬਹਿ ਗਏ। ਫਿਰ ਕਹਿਣ ਲੱਗੇ ਰੋਕ ਜਿਹੜਾ ਸਾਈਕਲ, ਤੇ ਇੱਥੋਂ ਸਾਈਕਲ ਛੇਤੀ ਨਹੀਂ ਭੱਜਦਾ, ਮਗਰ ਬਹਿ ਤੂੰ। ਆਪ ਸਾਈਕਲ ਭਜਾਇਆ ਬੜੀ ਤੇਜ਼ੀ ਨਾਲ, ਉੱਥੇ ਪਹੁੰਚ ਕੇ ਸਾਈਕਲ ਫੜਾਇਆ, ਧੰਨਵਾਦ ਕੀਤਾ। ਕਹਿੰਦੇ ਤੁਸੀਂ ਭਾਈ ਸਾਹਿਬ ਸਾਈਕਲ ਸਟੈਂਡ ਕਰੋ ਤੇ ਮੈਂ ਚੱਲਦਾ। ਨਲਕੇ ਤੋਂ ਪੰਜ ਇਸ਼ਨਾਨਾਂ ਕਰਕੇ ਤੇ ਮਹਾਰਾਜ ਦੀ ਤਾਬਿਆ ਬਹਿ ਗਏ ਆ ਕੇ। ਕਥਾ ਸ਼ੁਰੂ ਹੋ ਗਈ। ਉਹ ਸਾਈਕਲ ਵਾਲਾ ਸਿੰਘ ਕਹਿੰਦਾ ਮੈਂ ਜਦੋਂ ਗਿਆ ਤੇ ਸਾਹਮਣੇ ਕਥਾ ਉਹ ਕਰਨ, ਮੈਂ ਇਹਨਾਂ ਨੂੰ ਕਹਿ ਰਿਹਾ ਸੀ ਤੇ ਮੈਂ ਸੰਤ ਕਰਤਾਰ ਸਿੰਘ ਦੀ ਕਥਾ ਸੁਣਨੀ ਹੈ, ਨਿਹੰਗ ਸਿਆਂ ਮੈਂ ਨਹੀਂ ਤੈਨੂੰ ਲਿਜਾ ਸਕਦਾ, ਪਰ ਇਹ ਤੇ ਉਹੀ ਨੇ। ਔਰ ਕਥਾ ਦੇ ਵਿੱਚ ਮੰਤਰ ਮੁਗਧ ਹੋ ਗਿਆ, ਸਾਰੀ ਸੰਗਤ ਬੈਠੀ ਰਹੀ। ਕਥਾ ਦੀ ਸਮਾਪਤੀ ਹੋਈ ਤੇ ਮੈਂ ਅੱਗੇ ਗਿਆ, ਉਹਨਾਂ ਦੇ ਹੱਥ ਜੋੜ ਕੇ ਬੇਨਤੀ ਕੀਤੀ ਜੀ ਮੈਨੂੰ ਖਿਮਾ ਕਰ ਦਿਓ, ਮੈਂ ਤੁਹਾਨੂੰ ਸਾਈਕਲ ਚਲਾਉਣ ਲਾਇਆ ਸੀ, ਮੈਨੂੰ ਜੱਫੀ 'ਚ ਲੈ ਲਿਆ। ਕਹਿਣ ਲੱਗੇ ਮਾਫ ਕਰ ਦਾਂਗੇ, ਪਰ ਇਹ ਦੱਸ ਸ਼ਰਾਬ ਪੀਨਾ? ਕਹਿਣ ਲੱਗਾ ਜੀ ਹਾਂ ਸ਼ਰਾਬ ਤਾਂ ਮੈਂ ਪੀਨਾ। ਕਹਿੰਦੇ ਫਿਰ ਸ਼ਰਾਬ ਛੱਡ ਦੇ, ਅੰਮ੍ਰਿਤਧਾਰੀ ਹੋ ਜਾ, ਸਾਰੀਆਂ ਗਲਤੀਆਂ ਮਾਫ, ਸਾਰੀਆਂ ਗਲਤੀਆਂ ਮਾਫ ਹੋ ਜਾਣਗੀਆਂ। ਕਹਿੰਦੇ ਮੈਂ ਫਿਰ ਸੱਤ ਵਚਨ ਕਿਹਾ ਹੱਥ ਜੋੜ ਕੇ ਜੀ ਠੀਕ ਆ। ਬਸ ਉਦੋਂ ਅੰਮ੍ਰਿਤ ਛਕ ਲਿਆ ਤੇ ਹੁਣ ਤੱਕ ਚੜ੍ਹਦੀ ਕਲਾ, ਪੰਜਾਂ ਪਿਆਰਿਆਂ ਦੀ ਸੇਵਾ ਵੀ ਬੜਾ ਚਿਰ ਨਿਭਾਈ ਆ। ਇਸ ਪ੍ਰਕਾਰ ਦੇ ਸੀ। ਇੱਕ ਇਸੇ ਪ੍ਰਕਾਰ ਨਗਰ Kirtan ਸੀ ਮਹਾਂਪੁਰਸ਼ਾਂ ਦੇ ਪਿੰਡ ਵਾਲੇ ਪਾਸੇ, ਭਿੱਖੀਵਿੰਡ ਦੇ ਇਲਾਕੇ 'ਚ, ਤੇ ਉਸ ਵੇਲੇ ਇੱਕ ਜੱਟ ਜ਼ਿਮੀਂਦਾਰ, ਉਹਨੂੰ ਨਹੀਂ ਸੀ ਵਿਚਾਰੇ ਨੂੰ ਪਤਾ ਵੀ ਇਹੀ ਸੰਤ ਨੇ। ਇੰਝ ਹੀ ਸੰਤਾਂ ਨੇ ਸਾਰਾ ਜਥਾ ਭੇਜਤਾ, ਆਪ ਇਕੱਲੇ ਪਿੱਛੇ ਰਹਿ ਗਏ। ਕਹਿਣ ਲੱਗੇ, ਸਿੰਘਾ ਮੈਨੂੰ ਵੀ ਚੜ੍ਹਾ ਕੇ ਲਈ ਚੱਲ। ਤੇ ਕਹਿੰਦੇ ਜਦੋਂ ਬਿਠਾ ਲਿਆ ਮਗਰ, ਤੇ ਉਹ ਕਹਿਣ ਲੱਗਾ, ਨਿਹੰਗਾ ਤੇਰਾ ਭਾਰ ਬੜਾ ਯਾਰ। ਸੰਤਾਂ ਦਾ ਸਰੀਰ ਬਾਅਦ ਚ ਭਾਰਾ ਹੋ ਗਿਆ ਸੀ ਨਾ। ਕਹਿਣ ਲੱਗਾ, ਨਿਹੰਗਾ ਤੇਰਾ ਭਾਰ ਬੜਾ। ਕਹਿੰਦੇ ਇਸੇ ਤਰ੍ਹਾਂ ਫਿਰ ਗੁਰੂ ਘਰ ਦਾ ਕੜਾਹ ਜੂ ਛਕੀਦਾ ਤੇ ਕੜਾਹ ਖਾਣੇ ਦਾ ਭਾਰ ਤੇ ਵੱਧ ਹੀ ਜਾਂਦਾ ਨਾ ਭਾਈ ਸਾਹਿਬ। ਇਸ ਤਰ੍ਹਾਂ ਉਹਦੀ ਭੋਲੀਆਂ ਭਾਲੀਆਂ ਗੱਲਾਂ ਕਰਦੇ ਸੁਣਦੇ ਚਲੇ ਗਏ। ਜਦੋਂ ਜਾ ਪਹੁੰਚੇ ਤੇ ਉਸ ਵੇਲੇ ਗੱਡੀ ਪਾਲਕੀ ਵਾਲੀ ਤੇ ਚਲੇ ਗਏ ਮਹਾਂਪੁਰਸ਼। ਉਹ ਹੱਕਾ ਬੱਕਾ ਜਿਹਾ ਰਹਿ ਗਿਆ ਵੀ ਮੈਂ ਜਿਹਨੂੰ ਕਹਿੰਦਾ ਸੀ ਨਿਹੰਗਾ ਤੇਰਾ ਭਾਰ ਬੜਾ ਹੈ, ਤੇ ਇਹੀ ਮਹਾਂਪੁਰਸ਼ ਨੇ ਤੇ ਭੂਰੇ ਨਗਰ ਵਾਲੇ ਮਹਾਂਪੁਰਸ਼। ਇਸ ਪ੍ਰਕਾਰ ਤੇ ਨਿਮਰਤਾ ਇੰਨੀ ਸੀ। ਜਥੇਦਾਰ ਮੋਹਨ ਸਿੰਘ ਤੋੜ ਇੱਕ ਵਾਰੀ ਪੰਗਤ 'ਚ ਬੈਠਾ ਤੇ ਬਾਬਾ ਖੜਕ ਸਿੰਘ ਜੀ ਨੇ ਉਹਦੇ ਮੂੰਹ ਤੇ ਘਸੁੰਨ ਮਾਰਿਆ। ਅਕਾਲੀ ਦਲ ਦੇ ਜਥੇਦਾਰ ਦੇ ਅੱਗੇ, ਉਹਨੂੰ ਇਹੋ ਜਿਹੇ ਸਾਡੇ ਜਥੇਦਾਰ ਆਗੂ ਸਾਡੇ, ਉਹਦੇ ਮੂੰਹ ਤੇ ਘਸੁੰਨ ਮਾਰਿਆ। ਕਹਿਣ ਲੱਗਾ, ਕੁੱਤੇ ਦਿਆ ਪੁੱਤਾ। ਬਾਬਾ ਖੜਕ ਸਿੰਘ ਕਾਰ ਸੇਵਾ ਵਾਲੇ ਕਹਿੰਦੇ, ਤੇਰੇ ਪਿਓ ਨੇ ਗੁਰੂ ਘਰ ਦੇ ਨਾਂ ਜ਼ਮੀਨ ਅਰਦਾਸ ਕਰਾਈ ਆ, ਉਹ ਨਾਂ ਨਹੀਂ ਲਵਾਉਂਦਾ, ਕਚਹਿਰੀਆਂ ਜਾ ਕੇ ਦਸਤਖਤ ਕਰ ਨਾਂ ਲਵਾ। ਉਹਨੇ ਸੱਤ ਬਚਨ ਕਿਹਾ। ਮੁੜ ਕੇ ਇੱਕ ਦੋ ਸਿੰਘਾਂ ਦੇ ਖੂੰਡੇ ਨਾਲ ਸੇਵਾ ਕੀਤੀ ਤੇ Sant_ਕਰਤਾਰ_ਸਿੰਘ ਚਲੇ ਗਏ ਲਾਗੇ। ਕਹਿਣ ਲੱਗੇ, ਜੀ ਮਹਾਂਪੁਰਸ਼ੋ, ਇੱਕ ਖੂੰਡਾ ਮੇਰੇ ਵੀ ਜੜ ਦਿਓ। ਕਹਿਣ ਲੱਗੇ, ਬਹਿ ਜਾਓ, ਬਹਿ ਜਾ ਕਰਤਾਰ ਸਿਆਂ, ਅੱਗੇ ਹੋਰ ਹੋਰ ਬਥੇਰਾ ਕੋਈ ਤੂੰ ਲੈ ਲਿਆ, ਹੋਰ ਤੈਨੂੰ ਕੀ ਚਾਹੀਦਾ? ਅੱਗੇ ਵੱਜਦਾ ਸੀ ਚੋਰਾਂ ਦਾ ਭੂਰਾ, ਹੁਣ ਵੱਜਦਾ ਸੰਤਾਂ ਦਾ ਭੂਰਾ, ਹੋਰ ਤੈਨੂੰ ਕੀ ਚਾਹੀਦਾ ਓਏ? ਤਾਂ ਹੱਥ ਜੋੜ ਲੱਗੇ, ਕਹਿੰਦੇ ਸੱਤ ਬਚਨ ਜੀ, ਤੁਹਾਡੀ ਮਰਜ਼ੀ, ਨਹੀਂ ਖੁੰਡਾ ਮਾਰਨਾ ਤਾਂ। ਇਸ ਪ੍ਰਕਾਰ ਦੇ ਸਾਡੇ ਵਡੇਰੇ ਸਨ। ਸੋ ਗੁਰੂ ਕੇ ਪਿਆਰਿਓ, ਸਮਾਂ ਕਾਫੀ ਹੋ ਗਿਆ ਹੈ, 9 ਤੋਂ ਉੱਪਰ। ਇਸ ਕਰਕੇ ਆਪਣੀਆਂ ਵਿਚਾਰਾਂ ਨੂੰ ਮੈਂ ਸੰਖਿਪਤ ਕਰਦਾ ਹਾਂ, ਵਿਸ਼ਰਾਮ ਦਿੰਦਾ ਹਾਂ। ਮਹਾਂਪੁਰਸ਼ਾਂ ਦੇ ਜੀਵਨ ਸਮਾਚਾਰ ਬਹੁਤ ਲੰਬੇਰੇ ਨੇ, ਬਹੁਤ ਵੱਡੀ ਗੱਲ ਹੈ, ਬਲਕਿ ਕਥਨ ਹੋ ਹੀ ਨਹੀਂ ਸਕਦਾ। ਸਾਧ ਕੀ ਮਹਿਮਾ ਵੇਦ ਨਾ ਜਾਣੈ। ਸੰਤ ਦੀ ਅਵਸਥਾ ਕੀ ਸੰਤ ਹੋ ਕੇ ਪਤਾ ਲੱਗ ਸਕਦਾ, ਪਹਿਲਾਂ ਨਹੀਂ। ਪਹਿਲਾਂ ਤਾਂ ਕੇਵਲ ਬਾਹਰਲੀਆਂ ਬਰਕਤਾਂ ਵੇਖ ਕੇ ਅਸੀਂ ਵਡਿਆਈ ਕਰਨੀ ਆ, ਕਿਉਂਕਿ ਰੱਬ ਦੇ ਪਿਆਰਿਆਂ ਦੀ ਵਡਿਆਈ ਰੱਬ ਦੀ ਵਡਿਆਈ ਆ। ਇਸ ਪ੍ਰਕਾਰ ਇੰਨੀਆਂ ਕੁ ਬੇਨਤੀਆਂ ਤੁਸਾਂ ਨੇ ਪ੍ਰਵਾਨ ਕਰ ਲੈਣੀਆਂ। ਮੇਰੇ ਪਾਸੋਂ ਹੋਈਆਂ ਬੇਅੰਤ ਭੁੱਲਾਂ ਚੁੱਕਾਂ ਦੀ ਖਿਮਾ ਮੇਰੀ ਝੋਲੀ 'ਚ ਜ਼ਰੂਰ ਪਾਉਣੀ। ਮੇਰੇ ਵਾਸਤੇ, ਸਭ ਵਾਸਤੇ ਅਰਦਾਸ ਕਰੀ ਇਸ ਗੁਰੂ ਚਰਨਾਂ 'ਚ ਕਿ ਸਤਿਗੁਰੂ ਦੀ ਸਿੱਖੀ ਦ੍ਰਿੜਤਾ ਸਹਿਤ ਸਾਡੇ ਹਿਰਦੇ 'ਚ ਆਏ, ਨਿਭ ਜਾਏ, ਗੁਰੂ ਦੇ ਦਰ ਤੇ ਮੁਖ ਉਜਲਾ ਲੈ ਕੇ ਜਾਈਏ। ਭੁੱਲਾਂ ਚੁੱਕਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।